ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਚਲੋ ਹੁਣ ਗਰਮੀਆਂ ਨੇ, ਗਰਮੀਆਂ 'ਚ ਆਪਾਂ ਕੁਝ ਅਲੱਗ ਸਿੱਖੀਏ, ਠੀਕ ਹੈ। ਅਲੱਗ ਆਪਾਂ ਕੋਈ ਇੱਦਾਂ ਚੀਜ਼ ਸਿੱਖਦੇ ਹਾਂ ਜਿਹੜੀ ਕਿ ਸਾਡੇ ਅੱਗੇ ਪ੍ਰੋਜੈਕਟਾਂ 'ਚ ਬਹੁਤ ਹੀ ਕੰਮ ਆਊਗੀ। ਜਦੋਂ ਆਪਾਂ ਤੁਸੀਂ ਹੁਣ ਅੱਗੋਂ ਅੱਗੋਂ sweater ਬਣਾਉਣੇ ਸ਼ੁਰੂ ਕਰਨੇ ਆ, ਜਿਸ ਤਰ੍ਹਾਂ ਬਰਸਾਤਾਂ ਸ਼ੁਰੂ ਕਰਦੇ ਆ, ਕਈ ਤਾਂ ਸਾਰੀ ਗਰਮੀਆਂ ਬਣਾਉਂਦੇ ਰਹਿੰਦੇ ਨੇ, ਕਈ ਹੈ ਵੀ ਗਰਮੀਆਂ 'ਚ ਨਹੀਂ ਬਣਾਉਂਦੇ। ਤਾਂ ਫਿਰ ਆਪਾਂ ਕੁਛ ਇੱਦਾਂ ਦੀ ਮੈਂ ਤੁਹਾਡੇ ਨਾਲ ਦੱਸਣ ਜਾ ਰਹੀ ਹਾਂ ਜਿਹੜੀ ਕਿ ਤੁਹਾਡੇ ਅੱਗੇ ਬਹੁਤ ਕੰਮ ਆਉਣੀ ਹੈ। ਇਹ ਸਪੈਸ਼ਲੀ ਕੰਮ ਆਉਂਦੀਆਂ ਨੇ ਜਿਹਦੇ ਸਾਨੂੰ ਦੋਨੇ ਐਜ ਇੱਕੋ ਜਿਹੇ ਚਾਹੀਦੇ ਆ। ਮੀਨਸ ਕਿ ਜਿਸ ਤਰ੍ਹਾਂ ਸਾਡਾ ਕੋਈ ਵੀ ਪ੍ਰੋਜੈਕਟ ਆ, ਸਾਨੂੰ ਉਹਦਾ ਕਿਨਾਰਾ ਉੱਪਰਲਾ ਤੇ ਨੀਚਲਾ ਦੋਨਾਂ ਇੱਕੋ ਜਿਹਾ ਚਾਹੀਦਾ, ਤਾਂ ਉਹ ਇਹ ਦੋਨੇ ਤਰੀਕੇ ਉਸ 'ਚ ਕੰਮ ਆਉਣਗੇ। ਜਿਸ 'ਚ ਕਿ ਜਿਹੜੀ ਚੀਜ਼ ਸਾਡੇ ਬੁਣੀ ਹੋਈ ਇੱਕ ਚੀਜ਼ ਹੈ, ਠਹਿਰ ਮੈਂ ਤੁਹਾਨੂੰ ਕੋਈ ਬੁਣੀ ਹੋਈ ਚੀਜ਼ ਦਿਖਾ ਕੇ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਜਿਸ ਤਰ੍ਹਾਂ ਇਹ ਲਗਾ ਲੈ ਲਓ ਵੀ ਅਸੀਂ ਇੱਕ ਇਹ ਬਣਿਆ ਹੈ ਤੇ ਇਹਦੇ ਨੀਚੇ ਵਾਲੇ ਦੇਖੋ ਸਾਈਡ ਇੱਦਾਂ ਦੀ ਆਉਂਦੀ, ਤੇ ਉੱਪਰ ਜਦੋਂ ਅਸੀਂ ਕੁੰਡੇ ਘਟਾਵਾਂਗੇ ਤਾਂ ਸਾਡੇ ਇੱਦਾਂ ਦੇ ਆ ਰਹੇ ਆ, ਠੀਕ ਹੈ। ਉੱਪਰ ਅਸੀਂ ਕੁੰਡੇ ਘਟਾ ਰਹੇ ਇੱਦਾਂ ਦੇ ਆ ਰਹੇ ਆ ਤੇ ਨੀਚੋਂ ਅਸੀਂ ਜਿੱਥੋਂ ਕੁੰਡੇ ਸ਼ੁਰੂ ਕੀਤੇ ਇੱਦਾਂ ਦਾ। ਮੀਨਸ ਕਿ ਸਾਡੇ ਦੋਨੇ ਚੀਜ਼ਾਂ ਇੱਕੋ ਜਿਹੀਆਂ ਨਹੀਂ ਆ ਰਹੀਆਂ। ਜੇ ਸਾਨੂੰ ਇਹ ਨੀਚੋਂ ਜੇ ਅਸੀਂ ਕੁੰਡੇ ਸ਼ੁਰੂ ਕਰ ਰਹੇ ਉਹ ਤੇ ਉੱਪਰ ਦੋਨੇ ਚੀਜ਼ਾਂ ਇੱਕੋ ਜਿਹੀਆਂ ਚਾਹੀਦੀਆਂ ਨੇ, ਕਿਉਂਕਿ ਕਈ ਪ੍ਰੋਜੈਕਟ ਹੁੰਦੇ ਜਿਸ 'ਚ ਸਾਨੂੰ ਇੱਦਾਂ ਦੀ ਚੀਜ਼ ਦੀ ਲੋੜ ਪੈਂਦੀ ਹੈ। ਜਿਸ ਤਰ੍ਹਾਂ ਤੁਸੀਂ ਕੋਈ ਟੀ ਕੋਸਟਰ ਬਣਾਉਣਾ ਜਾਂ ਕੋਈ ਟੌਪ ਟੂ ਡਾਊਨ sweater ਬਣਾਉਣਾ, ਠੀਕ ਹੈ, ਤਾਂ ਫਿਰ ਜਿਸ ਤਰ੍ਹਾਂ ਗਲੇ ਦੇ ਕੁੰਡੇ ਹੋਣਗੇ ਉੱਦਾਂ ਹੀ ਸਾਡੇ ਨਿਚਲੇ ਕੁੰਡੇ ਆਉਣਗੇ। ਉਹ ਤੁਸੀਂ ਡਿਜ਼ਾਈਨ ਉਸ 'ਚ ਕੋਈ ਵੀ ਪਾ ਸਕਦੇ ਹੋ। ਸਿਰਫ ਅੱਜ ਅਸੀਂ ਤਰੀਕੇ ਦੋ ਤਰੀਕੇ ਸਿੱਖਣ ਜਾ ਰਹੇ ਹਾਂ ਜਿਸ 'ਚ ਕਿ ਤੁਸੀਂ ਸਾਡਾ ਉੱਪਰਲਾ ਤੇ ਨੀਚਲਾ, ਮੀਨਸ ਕਿ ਜਿੱਥੋਂ ਅਸੀਂ ਕੁੰਡੇ ਸ਼ੁਰੂ ਕਰਦੇ ਹਾਂ ਤੇ ਜਿੱਥੇ ਕੁੰਡੇ ਬੰਦ ਕਰਦੇ ਹਾਂ, ਦੋਨੇ ਹੀ ਚੀਜ਼ਾਂ ਅਸੀਂ ਇੱਕੋ ਜਿਹੀਆਂ ਕਿੱਦਾਂ ਬਣਾ ਸਕਦੇ ਹਾਂ। ਜਿੱਥੋਂ ਅਸੀਂ ਕੁੰਡੇ ਸ਼ੁਰੂ ਕਰਦੇ ਹਾਂ, ਕੁੰਡੇ ਪਾਉਂਦੇ ਹਾਂ ਤੇ ਜਿੱਥੇ ਅਸੀਂ ਕੁੰਡੇ ਬੰਦ ਕਰਦੇ ਹਾਂ, ਠੀਕ ਹੈ। ਦੇਖ ਰਹੇ ਹੋ ਤੁਸੀਂ ਇਹ 'ਚ ਫਰਕ ਆਉਂਦਾ, ਅਸੀਂ ਜਿੱਦਾਂ ਦੇ ਮਰਜ਼ੀ ਕੁੰਡੇ ਪਾ ਲਈਏ, ਜਿੱਦਾਂ ਮਰਜ਼ੀ, ਆਹ ਦੇਖੋ ਅਲੱਗ-ਅਲੱਗ ਬਣਦਾ ਨਾ ਇਹ। ਤੇ ਇਹ ਦੋਨੇ ਚੀਜ਼ਾਂ ਅਸੀਂ ਇੱਕੋ ਜਿਹੀਆਂ ਕਿੱਦਾਂ ਬਣਾ ਰਹੇ ਹਾਂ, ਉਹਦੇ ਅੱਜ ਆਪਾਂ ਦੋ ਤਰੀਕੇ ਸਿੱਖਾਂਗੇ, ਇੱਕ ਨਹੀਂ ਦੋ ਤਰੀਕੇ, ਜਿਹਦੇ ਨਾਲ ਕਿ ਜਿੱਥੋਂ ਅਸੀਂ ਕੁੰਡੇ ਪਾਏ ਆ ਤੇ ਅਸੀਂ ਬੰਦ ਕੀਤੇ ਦੋਨੇ ਹੀ ਸਾਡੇ ਇੱਕੋ ਜਿਹੇ ਬਣ ਕੇ ਆਉਣਗੇ। ਤਾਂ ਪਹਿਲਾਂ ਅਸੀਂ ਸਿੱਖਦੇ ਹਾਂ ਆਪਣਾ ਪਹਿਲਾ ਤਰੀਕਾ। ਦੇਖੋ ਪਹਿਲੇ ਤਰੀਕੇ ਲਈ ਤੁਸੀਂ ਜਿਹਦੇ ਲਈ ਵੀ ਕੋਈ ਪ੍ਰੋਜੈਕਟ ਬਣਾਉਣਾ, ਜਿਸ ਤਰ੍ਹਾਂ ਮੈਂ ਮੰਨ ਲਓ ਵੀ ਮੇਨ ਅਸੀਂ ਧਾਗਾ ਇਹ ਸ਼ੁਰੂ ਕਰਨਾ ਹੈ, ਤਾਂ ਅਸੀਂ ਉਹ ਤੋਂ ਕੋਈ ਵੀ ਆਪੋਜ਼ਿਟ ਕਲਰ ਲੈ ਕੇ ਉਹਦੇ ਕੁੰਡੇ ਪਾ ਲਵਾਂਗੇ। ਇਸ ਦਾ ਇਸ 'ਚ ਧਾਗੇ ਕੋਈ ਰੋਲ ਨਹੀਂ ਹੈ, ਸਾਡੇ sweater ਦੇ ਵਿੱਚ ਇਹ ਧਾਗੇ ਦਾ ਕੋਈ ਰੋਲ ਨਹੀਂ ਹੈ, ਸਿਰਫ ਅਸੀਂ ਇਹਦੇ ਇੱਕ ਆਪੋਜ਼ਿਟ ਕਲਰ ਦੇ ਕੁੰਡੇ ਪਾਉਣ ਜਾ ਰਹੇ ਹਾਂ। ਕੁੰਡੇ ਤੁਸੀਂ ਜਿੱਦਾਂ ਮਰਜ਼ੀ ਪਾ ਲਓ, ਮੈਂ ਸਿੰਪਲ ਇੱਦਾਂ ਪਾ ਰਹੀ ਹਾਂ। ਕੁੰਡੇ ਕਿੱਦਾਂ ਪਾਣੇ ਇਹਦਾ 'ਚ ਕੋਈ ਜ਼ਿਆਦਾ ਉਹ ਨਹੀਂ ਹੈ, ਅਸੀਂ ਜਿੰਨੇ ਤੁਹਾਨੂੰ ਕੁੰਡੇ ਚਾਹੀਦੇ ਉਨੇ ਤੁਸੀਂ ਪਾ ਲੈਣੇ ਆ। ਸਿੰਪਲ ਧਾਗੇ ਨਾਲ ਕਲਰ ਅਸੀਂ ਆਪੋਜ਼ਿਟ ਲੈਣਾ, ਜਿੱਦਾਂ ਬਲੂ ਹੈ, ਮਤਲਬ ਕਿ ਉਹ ਰੰਗ ਲੈਣਾ ਜਿਹੜਾ ਕਿ ਸਾਨੂੰ ਅਲੱਗ ਜਿਹਾ ਦਿਖਾਈ ਦੇਵੇ, ਮਿਲਦਾ ਜੁਲਦਾ ਰੰਗ ਨਹੀਂ ਲੈਣਾ ਅਸੀਂ। ਉਹ ਕਿਉਂ ਨਹੀਂ ਲੈਣਾ, ਜਿੱਦਾਂ ਜਿੱਦਾਂ ਆਪਾਂ ਅੱਗੇ ਬਣਾਵਾਂਗੇ ਤੁਹਾਨੂੰ ਪਤਾ ਲੱਗ ਜੂਗਾ। ਤੇ ਵੀਡੀਓ ਪਲੀਜ਼ ਪੂਰੀਆਂ ਦੇਖਿਓ, ਇਹ ਸਕਿਪ ਨਾ ਕਰਿਓ, ਨਹੀਂ ਤਾਂ ਅਗਰ ਤੁਸੀਂ ਵਿੱਚੋਂ ਸਕਿਪ ਕਰਤੀ ਤਾਂ ਸ਼ਾਇਦ ਤੁਹਾਨੂੰ ਸਮਝ ਨਾ ਆਵੇ। ਤੇ ਉੱਦਾਂ ਵੀ ਮੈਂ ਇਹ ਵੀਡੀਓ ਸਿਰਫ ਜਲਦੀ ਜਲਦੀ ਬਣਾਉਂਗੀ, ਜਿਹੜੀ ਚੀਜ਼ ਤੁਹਾਨੂੰ ਦੱਸਣ ਵਾਲੀ ਹੈ ਸਿਰਫ ਉਹੀ ਦੱਸੂੰਗੀ, ਬਾਕੀ ਮੈਂ ਵੀ ਉਹ ਚੀਜ਼ਾਂ ਤੁਹਾਨੂੰ ਇਸ 'ਚ ਇਨਕਲੂਡ ਨਹੀਂ ਕਰੂੰਗੀ। ਜਿਸ ਤਰ੍ਹਾਂ ਇੱਦਾਂ ਕੁੰਡੇ ਪਾਣੇ ਆ ਤੇ ਕੁੰਡੇ ਜਿੰਨੇ ਚਾਹੀਦੇ ਉਨੇ ਆਪਾਂ ਪਾ ਲੈਂਦੇ ਆ। ਸੋ ਸਾਨੂੰ ਸੋਚ ਲਏ ਵੀ ਇੰਨੇ ਕੁੰਡੇ ਚਾਹੀਦੇ, ਸੋ ਅਸੀਂ ਪਾ ਲਏ ਦੂਜੇ ਧਾਗੇ ਨਾਲ। ਹੁਣ ਤੁਸੀਂ ਜਿਹੜਾ ਮੇਨ ਧਾਗਾ ਲਗਾਉਣਾ ਉਹ ਲਗਾ ਲੈਣਾ, ਜਿਸ ਤਰ੍ਹਾਂ ਮੈਂ ਇਹ ਲਗਾਉਣ ਜਾ ਰਹੀ ਹਾਂ, ਠੀਕ ਹੈ। ਮੇਨ ਆਪਾਂ ਇਹ ਸੋਚ ਸਕਦੇ ਵੀ ਮੈਂ sweater ਇਸ ਰੰਗ ਦਾ ਬਣਾਉਣਾ, ਤੇ ਇਹ ਕੀ ਕਰਨਾ ਵੀ ਇਹ ਲਗਾਉਣ ਤੋਂ ਪਹਿਲਾਂ ਅਸੀਂ ਇੰਨਾ ਕੁ ਧਾਗਾ ਇੱਧਰ ਛੱਡ ਲੈਣਾ, ਤੁਸੀਂ ਜਿੰਨੇ ਕੁੰਡੇ ਪਾਏ ਆ ਉਸ ਤੋਂ ਤੁਸੀਂ ਚਾਰ ਗੁਣਾ ਧਾਗਾ ਛੱਡ ਲੈਣਾ। ਜਿਸ ਤਰ੍ਹਾਂ ਆਪਾਂ ਇੰਨੇ ਕੁੰਡੇ ਪਾਏ, ਇਹਦੇ ਨਾਪ ਕੇ ਇਹਨੂੰ ਇੱਕ, ਦੋ, ਤਿੰਨ, ਚਾਰ, ਇੱਦਾਂ ਚਾਰ ਟਾਈਮਸ ਇਸ ਤੋਂ ਜ਼ਿਆਦਾ ਸਾਡਾ ਧਾਗਾ ਹੋਣਾ ਚਾਹੀਦਾ, ਠੀਕ ਹੈ। ਉਸ ਤੋਂ ਥੋੜ੍ਹਾ ਜ਼ਿਆਦਾ ਹੋ ਜਾਵੇ, ਘੱਟ ਨਾ ਹੋਵੇ, ਕਿਉਂ ਉਹ ਆਪਾਂ ਜਿੱਦਾਂ ਜਿੱਦਾਂ ਕਿ ਸਾਨੂੰ ਪਤਾ ਲੱਗ ਜਾਊਗਾ। ਇਸ ਤੋਂ ਬਾਅਦ ਅਸੀਂ ਇਹ ਦੇਖੋ ਲੈ ਲਿਆ ਧਾਗੇ ਨੂੰ, ਇਹਨੂੰ ਅਸੀਂ ਇੱਦਾਂ ਲਿਆ। ਤੁਹਾਡੀ ਪਹਿਲਾਂ ਜਿਹੜੀ ਵੀ ਰੋ ਆ ਰਹੀ ਹੈ, ਪੁੱਠੀ ਆ ਰਹੀ, ਸਿੱਧੀ ਆ ਰਹੀ, ਉਹਦਾ ਕੋਈ ਇੰਨਾ ਹੈ ਨਹੀਂ। ਆ ਦੇਖੋ ਅਸੀਂ ਇੰਨਾ ਧਾਗਾ ਰੱਖ ਲਿਆ ਤੇ ਜਿਹੜਾ ਇਹਨੂੰ ਧਾਗੇ ਨੂੰ ਅਸੀਂ ਇੱਦਾਂ ਹੀ ਰੱਖ ਲੈਣਾ ਇੱਧਰ, ਠੀਕ ਹੈ। ਤੇ ਜਿਹੜਾ ਮੇਨ ਧਾਗਾ ਅਸੀਂ ਗੋਲੇ ਵਾਲਾ, ਉਹ ਨਾਲ ਅਸੀਂ ਆਪਣਾ ਬੁਣਨਾ ਸ਼ੁਰੂ ਕਰ ਦੇਣਾ। ਇਹ ਅਸੀਂ ਕਿੱਦਾਂ ਬੁਣਨਾ, ਕੀ ਕਰਨਾ, ਇਹਦਾ ਇਸ 'ਚ ਕੋਈ ਤਾਲੁਕ ਨਹੀਂ ਹੈ। ਤੁਸੀਂ ਜਿੱਦਾਂ ਵੀ ਆਪਣਾ ਬਣਾਉਣਾ ਤੁਸੀਂ ਬਣਾ ਸਕਦੇ ਹੋ। ਬਾਰਡਰ ਬਣਾਉਣਾ ਪੁੱਠਾ ਸਿੱਧਾ ਬਣਾ ਲਓ, ਸਿੰਪਲ ਬਣਾਉਣਾ ਹੈ, ਤੁਸੀਂ ਜਿਹੜਾ ਮਰਜ਼ੀ ਬਾਰਡਰ ਬਣਾਉਣਾ ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਆਪਾਂ ਇਹਨੂੰ ਇੱਦਾਂ ਹੀ ਸਿੰਪਲ ਬੁਣ ਲੈਣੀ ਹੈ। ਬਸ ਹੁਣ ਇੱਥੋਂ ਅਸੀਂ ਆਪਣੀ ਸਿੰਪਲ ਬੁਣਾਈ ਸ਼ੁਰੂ ਕਰਤੀ ਹੋਈ। ਤੁਸੀਂ ਜਿਹੜਾ ਬਾਰਡਰ ਬਣਾਉਣਾ ਉੱਥੇ ਬਾਰਡਰ ਬਣਾ ਲੈਣਾ, ਜਿਹੜਾ ਪੈਟਰਨ ਪਾਉਣਾ ਉਹ ਪੈਟਰਨ ਪਾ ਲੈਣਾ। ਤੇ ਮੈਂ ਹੀ ਸਿਰਫ ਸਿੰਪਲ ਬੁਣਾਈ ਤੁਹਾਨੂੰ ਦੱਸਣ ਜਾ ਰਹੀ ਹਾਂ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਬੁਣ ਲੈਂਦੀ ਹਾਂ ਤਾਂ ਕਿ ਫਿਰ ਆਪਾਂ ਨੂੰ ਬੰਦ ਕਰਨ ਦਾ ਤਰੀਕਾ ਤੇ ਇੱਕੋ ਜਿਹੇ ਕਿੱਦਾਂ ਆਉਂਦੇ ਆਪਾਂ ਫਿਰ ਅੱਗੇ ਦੇਖਦੇ ਹਾਂ। ਸਪੋਜ਼ ਕਰ ਲਓ ਵੀ ਸਾਡਾ ਪ੍ਰੋਜੈਕਟ ਪੂਰਾ ਹੋ ਗਿਆ, ਹੁਣ ਅਸੀਂ ਇੱਥੋਂ ਬੰਦ ਕਰਨਾ ਹੈ, ਠੀਕ ਹੈ। ਇੱਥੋਂ ਅਸੀਂ ਬੁਣ ਕੇ ਜਿੱਦਾਂ ਵੀ ਤੁਸੀਂ ਆਪਣਾ ਬੁਣਨਾ ਪ੍ਰੋਜੈਕਟ ਅਸੀਂ ਬੁਣ ਲਿਆ, ਹੁਣ ਅਸੀਂ ਇੱਥੋਂ ਬੰਦ ਕਰਨਾ ਹੈ। ਤੇ ਬੰਦ ਤੁਸੀਂ ਜਿੱਦਾਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਨਾਲ ਕਰਨਾ ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਤੁਹਾਨੂੰ ਸਿੰਪਲ ਹੀ ਬੰਦ ਕਰਕੇ ਦੱਸ ਰਹੀ ਹਾਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਇੱਧਰੋਂ ਬੰਦ ਕਰੋਗੇ ਉੱਦਾਂ ਹੀ ਅਸੀਂ ਦੂਜੇ ਪਾਸੋਂ ਕਰ ਲਵਾਂਗੇ। ਆ ਦੇਖੋ ਮੈਂ ਪੁੱਠੀ ਰੋ ਦੇ ਵਿੱਚ ਆ ਕੇ ਇਹਨੂੰ ਸਿੰਪਲ ਬੰਦ ਕਰ ਰਹੀ ਹਾਂ। ਇਹ ਕੁੰਡਾ ਲਿਆ, ਬੁਣਿਆ, ਦੂਜੇ ਕੁੰਡੇ ਨੂੰ ਲਿਆ, ਇਹਦੇ ਉੱਪਰੋਂ ਉਤਾਰਿਆ। ਮੈਂ ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰ ਰਹੀ ਹਾਂ ਵੀ ਬੰਦ ਕਰਨ ਦਾ ਤਰੀਕਾ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਇਹੀ ਕਰਨਾ, ਤੁਸੀਂ ਜਿਹੜਾ ਮਰਜ਼ੀ ਤਰੀਕਾ ਬੰਦ ਕਰਨ ਲਈ, ਆਪਣੇ ਕੁੰਡੇ ਬੰਦ ਕਰਨ ਲਈ ਤੁਸੀਂ ਜਿਹੜਾ ਮਰਜ਼ੀ ਤਰੀਕਾ ਯੂਜ਼ ਕਰਦੇ ਹੋ ਤੁਸੀਂ ਉਹ ਕਰ ਸਕਦੇ ਹੋ। ਤੁਸੀਂ ਪੀਕੋਕ ਐਂਡ ਬੈਂਡਿੰਗ ਕਰਨੀ ਹੈ ਜਾਂ ਤੁਸੀਂ ਤਿੰਨ ਕੁੰਡੇ ਬਣਾ ਕੇ ਬੈਂਡ ਉਹ ਕਰਨਾ, ਇਹਨੂੰ ਬੰਦ ਕਰਨਾ ਹੈ। ਮੀਨਸ ਕਿ ਬੰਦ ਕਰਨ ਲਈ ਤੁਸੀਂ ਜਿਹੜਾ ਮਰਜ਼ੀ ਤਰੀਕਾ ਯੂਜ਼ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਕਿਉਂਕਿ ਅੱਜ ਕੋਈ ਬੰਦ ਕਰਨ ਦਾ ਤਰੀਕਾ ਨਹੀਂ ਦੱਸ ਰਹੀ, ਸਿਰਫ ਮੈਂ ਤੁਹਾਨੂੰ ਦੋਨੇ ਚੀਜ਼ਾਂ ਆਪਾਂ ਇੱਕੋ ਜਿਹੀਆਂ ਸਟਾਰਟਿੰਗ ਔਰ ਆਪਣਾ ਐਂਡ ਦੋਨੇ ਇੱਕੋ ਜਿਹੀਆਂ ਕਿੱਦਾਂ ਬਣਾਉਣੀਆਂ ਸਿਰਫ ਉਹੀ ਦੱਸਣ ਜਾ ਰਹੀ ਹਾਂ। ਇਸ ਕਰਕੇ ਮੈਂ ਸਿੰਪਲ ਹੀ ਬੰਦ ਕਰ ਰਹੀ ਹਾਂ। ਤੇ ਫਿਰ ਜਿੱਦਾਂ ਅਸੀਂ ਮੈਂ ਕੁੰਡੇ ਸਿੰਪਲ ਬੰਦ ਕਰ ਰਹੀ ਹਾਂ, ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਇਹਨੂੰ ਬੰਦ ਕਰ ਸਕਦੇ ਹੋ। ਤੇ ਅਸੀਂ ਸਿੰਪਲ ਇਹਨੂੰ ਫਟਾਫਟ ਬੰਦ ਕਰ ਲੈਂਦੇ ਹਾਂ। ਪੁੱਠੀ ਰੋ 'ਚ ਬੰਦ ਕਰੋ, ਸਿੱਧੀ ਰੋ 'ਚ ਬੰਦ ਕਰੋ, ਜਿਹੜਾ ਮਰਜ਼ੀ ਤਰੀਕਾ ਅਪਣਾਓ ਉਹ ਤੁਹਾਡੀ ਆਪਣੀ ਮਰਜ਼ੀ ਹੈ। ਹਲੋ ਅਸੀਂ ਬੰਦ ਕਰਦੇ ਹੋਏ ਅਖੀਰ ਤੱਕ ਆ ਗਏ। ਲਾਸਟ 'ਚ ਮੈਂ ਤੁਹਾਨੂੰ ਤਾਂ ਲੈ ਕੇ ਆਈ ਕਿਉਂਕਿ ਲਾਸਟ 'ਚ ਮੈਂ ਤੁਹਾਨੂੰ ਇੱਕ ਟ੍ਰਿਕ ਹੋਰ ਦੱਸਣਾ। ਦੇਖੋ ਲਾਸਟ 'ਚ ਆ ਕੇ ਜਦੋਂ ਤੁਸੀਂ ਲਾਸਟ ਵਾਲਾ ਕੁੰਡਾ ਬੰਦ ਕਰਨਾ ਹੁੰਦਾ ਤਾਂ ਹਮੇਸ਼ਾ ਹੀ ਇੱਥੋਂ ਤੁਸੀਂ ਆਹ ਵਾਲਾ ਕੁੰਡਾ ਲੈ ਕੇ ਅਸੀਂ ਇੱਦਾਂ ਲੈ ਲਵਾਂਗੇ, ਲੈ ਕੇ ਅਸੀਂ ਦੋਨਾਂ ਨੂੰ ਬੁਣ ਲਵਾਂਗੇ। ਫਿਰ ਅਸੀਂ ਇਹਦੇ ਉੱਪਰ ਇੱਦਾਂ ਹੀ ਜਿੱਦਾਂ ਵੀ ਤੁਸੀਂ ਬੰਦ ਕਰ ਰਹੇ ਹੋ ਇੱਦਾਂ ਅਸੀਂ ਕਰ ਦੇਣਾ। ਉਸ ਤੋਂ ਬਾਅਦ ਅਸੀਂ ਇਹਨੂੰ ਕੁੰਡੇ ਨੂੰ ਲਿਆ ਤੇ ਧਾਗੇ ਨੂੰ ਇਹਦੇ ਵਿੱਚੋਂ ਕੱਢ ਕੇ ਕੱਟ ਆਫ ਕਰ ਲੈਣਾ।
ਕਿਉਂਕਿ ਮੈਂ ਧਾਗਾ ਹਜੇ ਇੱਦਾਂ ਹੀ ਰੱਖੂੰਗੀ ਤਾਂ ਕਿ ਮੈਂ ਤੁਹਾਨੂੰ ਦਿਖਾ ਸਕਾਂ। ਇਹਨਾਂ ਕੀ ਹੁੰਦਾ ਵੀ ਜਿੱਦਾਂ ਅਸੀਂ ਨੀਚੋਂ ਕੁੰਡਾ ਲੈ ਕੇ ਲਿਆ ਸੀ, ਆ ਦੇਖੋ ਇੱਥੇ ਸਾਡੇ ਕੋਈ ਚੁੰਝ ਜਿਹੀ ਬਣ ਕੇ ਨਹੀਂ ਆਉਂਦੇ, ਸਾਡਾ ਬਿਲਕੁਲ ਸਿੰਪਲ ਆ। ਦੇਖੋ ਬਾਈਂਡ ਆਫ ਹੋ ਗਿਆ, ਆ ਦੇਖੋ। ਨਹੀਂ ਤਾਂ ਕਈ ਵਾਰ ਇੱਦਾਂ ਹੁੰਦਾ ਵੀ ਇੱਥੇ ਸਾਡੇ ਚੁੰਝ ਜਿਹੀ ਬਣ ਜਾਂਦੇ ਨੇ ਜਦੋਂ ਅਸੀਂ ਬੰਦ ਕਰਦੇ ਹਾਂ। ਜੇ ਅਸੀਂ ਨੀਚੋਂ ਕੁੰਡਾ ਲੈ ਕੇ ਕਰ ਲਵਾਂਗੇ ਤਾਂ ਸਾਡੇ ਚੁੰਝ ਜਿਹੀ ਨਹੀਂ ਬਣੂਗੀ। ਹਲੋ, ਇਹ ਹੋ ਗਿਆ ਸਾਡਾ ਬਾਈਂਡ ਆਫ। ਹੁਣ ਅਸੀਂ ਆ ਗਏ ਆਪਣੇ ਇੱਧਰਲੇ ਪਾਸੇ। ਦੇਖੋ ਹੁਣ ਇੱਧਰਲਾ ਸਾਡਾ ਦੇਖੋ ਹੋਰ ਤਰ੍ਹਾਂ ਨਾਲ ਹੈ ਤੇ ਇੱਧਰ ਅਸੀਂ ਹੋਰ ਤਰ੍ਹਾਂ ਨਾਲ ਹੈ, ਦੋਨੇ ਸਾਡੇ ਅਲੱਗ-ਅਲੱਗ ਹੈ ਨਾ, ਤੇ ਅਸੀਂ ਇਹਨੂੰ ਇੱਕੋ ਜਿਹਾ ਬਣਾਉਣਾ ਚਾਹੁੰਦੇ ਹਾਂ। ਤੇ ਜਿਸ ਤਰ੍ਹਾਂ ਸਾਡੇ ਇੱਥੇ ਚੇਨ ਆਈ, ਇੱਦਾਂ ਹੀ ਸਾਡੇ ਚੇਨ ਇੱਥੇ ਆਉਣੀ ਚਾਹੀਦੀ। ਉਹਦੇ ਲਈ ਅਸੀਂ ਕੀ ਕਰਾਂਗੇ? ਉਹਦੇ ਲਈ ਅਸੀਂ ਇਹ ਵਾਲੇ ਕੁੰਡੇ ਆ ਜਿਹੜੇ ਬਲੂ ਵਾਲੇ, ਅਸੀਂ ਤਾਂ ਹੀ ਧਾਗਾ ਹੋਰ ਪਾਇਆ ਸੀ ਕਿ ਅਸੀਂ ਬਲੂ ਵਾਲੇ ਕੁੰਡੇ ਨੂੰ ਹੁਣ ਅਸੀਂ ਸਿਲਾਈ 'ਚ ਪਾ ਲਵਾਂਗੇ। ਇੱਦਾਂ ਹੀ ਪਾ ਕੇ ਫਿਰ ਅਸੀਂ ਇਹਨਾਂ ਨੂੰ ਕਰ ਲੈਣਾ, ਉਧੇੜ ਲੈਣਾ। ਅਸੀਂ ਨੀਚੋਂ ਕੀ ਕਰਨਾ, ਜਿਹੜਾ ਸਾਡਾ ਵਾਈਟ ਧਾਗਾ ਹੈ ਜਿਹਨਾਂ ਅਸੀਂ ਕੁੰਡੇ ਪਾਏ ਸੀ, ਉਹਨੂੰ ਅਸੀਂ ਖੋਲ੍ਹਦੇ ਜਾਵਾਂਗੇ ਤੇ ਜਿਹੜੇ ਬਲੂ ਕਲਰ ਦੇ ਸਾਡੇ ਕੁੰਡੇ ਆ ਇਹਨੂੰ ਅਸੀਂ ਆਪਣੀ ਸਿਲਾਈ 'ਤੇ ਪਾਉਂਦੇ ਜਾਵਾਂਗੇ। ਆਹ ਦੇਖੋ ਇੱਦਾਂ, ਆਹ ਦੇਖੋ ਤੁਹਾਨੂੰ ਕੁੰਡੇ ਸਾਫ਼ ਦਿਖ ਰਹੇ ਆ। ਆਹ ਸਾਡਾ ਅਗਲਾ ਕੁੰਡਾ ਆ ਗਿਆ, ਇਹਨੂੰ ਅਸੀਂ ਸਿਲਾਈ 'ਤੇ ਪਾ ਲਵਾਂਗੇ ਇੱਦਾਂ ਤੇ ਇਹਨੂੰ ਅਸੀਂ ਧਾਗੇ ਨੂੰ ਵਾਈਟ ਨੂੰ ਕੱਢ ਦੇਵਾਂਗੇ। ਇੱਕ ਵਾਰੀ ਫੇਰ ਦੇਖੋ, ਆਹ ਤਾਂ ਸਾਡਾ ਅਗਲਾ ਕੁੰਡਾ ਆ ਗਿਆ। ਅਸੀਂ ਇਹਨੂੰ ਇੱਦਾਂ ਸਿਲਾਈ 'ਤੇ ਪਾ ਲੈਣਾ ਪਹਿਲਾਂ। ਪਾਉਣ ਤੋਂ ਬਾਅਦ ਅਸੀਂ ਆਹ ਦੇਖੋ ਸਾਡਾ ਧਾਗਾ, ਇਹਨੂੰ ਅਸੀਂ ਇੱਧਰੋਂ ਖਿੱਚ ਕੇ ਕੱਢ ਦੇਵਾਂਗੇ ਤੇ ਇੱਧਰੋਂ ਖਿੱਚ ਕੇ ਕੱਢ ਦੇਵਾਂਗੇ। ਤਾਂ ਹੀ ਅਸੀਂ ਧਾਗਾ ਅਲੱਗ ਕਲਰ ਦਾ ਪਾਇਆ ਸੀ ਕਿ ਸਾਨੂੰ ਆਰਾਮ ਨਾਲ ਦਿਖਾਈ ਦੇਵੇ। ਹੋ ਗਿਆ। ਫਿਰ ਆ ਗਿਆ ਸਾਡਾ ਅਗਲਾ ਕੁੰਡਾ। ਦੇਖੋ ਅਸੀਂ ਇੱਥੋਂ ਨੀਚੇ ਇਹਨੂੰ ਕੁੰਡੇ ਨੂੰ ਚੁੱਕ ਲੈਣਾ ਇੱਦਾਂ ਤੇ ਅਸੀਂ ਆਪਣਾ ਧਾਗੇ ਨੂੰ ਆਹ ਦੇਖੋ ਇੱਧਰੋਂ ਲਿਆ ਤੇ ਇੱਧਰੋਂ ਲਿਆ, ਇਹਨੂੰ ਸਿੰਪਲ ਕੱਟਤਾ। ਫਿਰ ਅਸੀਂ ਦੇਖੋ ਅਗਲਾ ਕੁੰਡਾ ਚੁੱਕ ਲੈਣਾ ਵਾਲਾ ਤੇ ਅਸੀਂ ਆਹ ਵਾਲੇ ਨੂੰ ਇੱਧਰੋਂ ਖਿੱਚਾਂਗੇ, ਧਾਗਾ ਕੱਢਤਾ। ਫਿਰ ਅਸੀਂ ਇੱਥੋਂ ਖਿੱਚ ਕੇ ਧਾਗਾ ਵਾਈਟ ਕੱਢ ਦੇਣਾ। ਇੱਦਾਂ ਹੀ ਅਸੀਂ ਸਾਰੇ ਇਹ ਕੁੰਡੇ ਸਿਲਾਈ ਦੇ ਉੱਪਰ ਪਾ ਲੈਣੇ। ਇੱਕ ਵਾਰੀ ਫਿਰ ਦੇਖ ਲਓ, ਪਹਿਲਾਂ ਅਸੀਂ ਦੇਖੋ ਕੁੰਡੇ ਨੂੰ ਸਿਲਾਈ 'ਤੇ ਪਾ ਰਹੇ ਹਾਂ, ਸਿਲਾਈ 'ਤੇ ਪਾਉਣ ਤੋਂ ਬਾਅਦ ਅਸੀਂ ਧਾਗੇ ਨੂੰ ਵਿੱਚੋਂ ਖਿੱਚ ਰਹੇ ਹਾਂ। ਦੇਖੋ ਫਿਰ ਅਸੀਂ ਦੇਖੋ ਕੁੰਡੇ ਨੂੰ ਸਿਲਾਈ 'ਤੇ ਪਾ ਲਵਾਂਗੇ, ਆਹ ਪਾ ਲਿਆ ਤੇ ਫਿਰ ਅਸੀਂ ਇੱਥੋਂ ਤਾਂ ਫੜਾਂਗੇ, ਆ ਦੇਖੋ ਇੱਥੋਂ ਪਕੜ ਕੇ ਇਹਨੂੰ ਧਾਗੇ ਨੂੰ ਇੱਦਾਂ ਖਿੱਚ ਦੇਵਾਂਗੇ। ਆਹ ਲਓ, ਫਿਰ ਅਸੀਂ ਅਗਲਾ ਕੁੰਡਾ ਸਿਲਾਈ 'ਤੇ ਪਾ ਲਵਾਂਗੇ। ਆਹ ਲਓ, ਬਸ ਇੱਦਾਂ ਹੀ ਕਰਦੇ ਹੋਏ ਅਸੀਂ ਸਾਰੇ ਹੀ ਕੁੰਡੇ ਇਹ ਸਿਲਾਈ 'ਤੇ ਪਾ ਲੈਣੇ। ਤੁਹਾਨੂੰ ਸਮਝ ਆ ਗਿਆ? ਇੱਦਾਂ ਹੀ ਅਸੀਂ ਸਾਰੇ ਕੁੰਡੇ ਸਿਲਾਈ 'ਤੇ ਪਾ ਕੇ ਫਿਰ ਅੱਗੋਂ ਦੇਖਦੇ ਵੀ ਅਸੀਂ ਇਹਨੂੰ ਅੱਗੋਂ ਕਿੱਦਾਂ ਬਣਾਉਣਾ। ਤੇ ਇੱਧਰਲੀ ਸਾਈਡ 'ਤੇ ਵੀ ਕੁੰਡੇ ਅਸੀਂ ਜਿਸ ਤਰ੍ਹਾਂ ਇੱਥੇ ਬੰਦ ਕੀਤੇ ਆ ਬੰਦ, ਕਿਉਂਕਿ ਅਸੀਂ ਹੁਣ ਇੱਧਰੋਂ ਵੀ ਆਪਣੇ ਕੁੰਡੇ ਬਣਾ ਲਏ ਹੋਏ ਆ। ਜਿੱਦਾਂ ਅਸੀਂ ਇੱਧਰੋਂ ਬੰਦ ਕੀਤੇ ਉੱਦਾਂ ਹੀ ਅਸੀਂ ਇੱਧਰੋਂ ਬੰਦ ਕਰ ਲੈਣਾ। ਪਾਇਆ ਕਿ ਸੇਮ ਤਰੀਕੇ ਨਾਲ। ਅਗਰ ਤੁਸੀਂ ਕੋਈ ਹੋਰ ਤਰੀਕੇ ਨਾਲ ਬੰਦ ਕਰ ਰਹੇ ਹੋ ਤੁਸੀਂ ਉੱਦਾਂ ਕਰ ਲਓ। ਆ ਦੇਖੋ ਇੱਦਾਂ ਕਰਨ ਨਾਲ ਸਾਡੇ ਦੋਨੇ ਹੀ ਸਾਈਡਾਂ ਇੱਕੋ ਜਿਹੀਆਂ ਹੋ ਜਾਣਗੀਆਂ।
ਇਹ ਜਿਹੜਾ ਸਾਡਾ ਟ੍ਰਿਕ ਹੈ, ਸਾਨੂੰ ਕਈ ਜਗ੍ਹਾ ਸਾਡੇ ਕੰਮ ਆਊਗਾ। ਜਿਸ ਤਰ੍ਹਾਂ ਤੁਸੀਂ ਟੌਪ ਟੂ ਡਾਊਨ sweater ਬਣਾ ਰਹੇ ਹੋ, ਕੋਈ ਟੇਬਲ ਮੈਟ ਬਣਾ ਰਹੇ ਹੋ ਜਾਂ ਕੋਈ ਵੀ ਇੱਦਾਂ ਦਾ ਪ੍ਰੋਜੈਕਟ ਬਣਾ ਰਹੇ ਹੋ ਜਿਸ 'ਤੇ ਤੁਹਾਨੂੰ ਨੀਚੋਂ ਤੇ ਉੱਪਰੋਂ ਦੋਨਾਂ ਸਾਈਡਾਂ ਸੇਮ ਚਾਹੀਦੀਆਂ ਨੇ, ਤਾਂ ਤੁਸੀਂ ਇਹ ਵਾਲਾ ਤਰੀਕਾ ਅਪਣਾ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਆਪਣਾ ਸਕਾਰਫ ਬਣਾ ਰਹੇ ਹੋ, ਸਕਾਰਫ 'ਚ ਵੀ ਸਾਨੂੰ ਇਹ ਹੁੰਦਾ ਵੀ ਸਾਡੇ ਦੋਨੇ ਐਂਡ ਜੇ ਅਗਰ ਇੱਦਾਂ ਬਣਾਵਾਂਗੇ ਤਾਂ ਸਾਡੇ ਦੋਨੇ ਹੀ ਐਂਡ ਸੇਮ ਹੋ ਜਾਣਗੇ, ਸਟਾਰਟਿੰਗ ਵੀ ਸੇਮ ਹੋਊਗੀ ਤੇ ਐਂਡ we same ਹੋਊਗਾ। ਸ਼ਾਲ ਬਣਾ ਰਹੇ ਹੋ, ਸ਼ਾਲ 'ਚ ਵੀ ਤੁਸੀਂ ਜਿਸ ਤਰ੍ਹਾਂ ਕੁੰਡੇ ਸ਼ੁਰੂ ਕਰੋਗੇ ਉੱਦਾਂ ਹੀ ਤੁਹਾਡੇ ਕੁੰਡੇ ਬੰਦ ਹੋ ਜਾਣਗੇ। ਤੇ ਤਰੀਕਾ ਬੰਦ ਹੋਣ ਦਾ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਕੋਈ ਡਿਜ਼ਾਈਨਰ ਕੁੰਡੇ ਬੰਦ ਕਰਨ ਦਾ ਤਰੀਕਾ ਯੂਜ਼ ਕਰ ਸਕਦੇ ਹੋ, ਪੀਕੋਕ ਐਂਡਸ ਕਰ ਸਕਦੇ ਹੋ ਦੋਨਾਂ ਸਾਈਡਾਂ ਤੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਸਿਰਫ ਇੱਕ ਤਰੀਕਾ ਜਿਹਦੇ ਨਾਲ ਕਿ ਅਸੀਂ ਦੋਨੇ ਸਾਈਡਾਂ ਆਪਣੀਆਂ ਇੱਕੋ ਜਿਹੀਆਂ ਇੱਦਾਂ ਬੰਦ ਕਰ ਸਕਦੇ ਹਾਂ। ਮੈਂ ਤੁਹਾਨੂੰ ਸਿਰਫ ਬੰਦ ਕਰਨ ਦਾ ਸਿੰਪਲ ਹੀ ਤਰੀਕਾ ਦੱਸਿਆ। ਐਂਡ ਤੇ ਆ ਕੇ ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ, ਆਹ ਵਾਲਾ ਜਿਹੜਾ ਸਾਡਾ ਇੱਕ ਨੀਚੇ ਵਾਲਾ, ਇਹਨੂੰ ਚੁੱਕਾਂਗੇ, ਇਹਦੇ ਨਾਲ ਇੱਥੇ ਪਾਵਾਂਗੇ ਤੇ ਦੋਨਾਂ ਨੂੰ ਅਸੀਂ ਇਕੱਠਾ ਸਿੱਧਾ ਬੁਣਾਂਗੇ। ਬੁਣ ਕੇ ਇਹਨੂੰ ਇਹਦੇ ਉੱਪਰ ਇੱਦਾਂ ਉਤਾਰ ਦੇਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚੋਂ ਅਸੀਂ ਆਪਣਾ ਧਾਗੇ ਨੂੰ ਕੱਢ ਲਵਾਂਗੇ। ਲਓ ਜੀ, ਬਣ ਗਏ ਨਾ ਸਾਡੇ ਦੋਨੇ ਤਰੀਕੇ, ਦੋਨੇ ਹੀ ਸਾਈਡ ਇੱਕੋ ਜਿਹੀਆਂ। ਲਓ ਦੇਖੋ, ਇਹ ਸਾਈਡ ਵੀ ਤੇ ਆ ਦੇਖੋ, ਦੋਨਾਂ ਸਾਈਡਾਂ ਤੇ ਸਾਡੀ ਚੇਨ ਆ ਗਈ ਸੇਮ ਆ ਦੇਖੋ, ਤੇ ਦੋਨਾਂ ਹੀ ਸਾਈਡਾਂ ਸਾਡੀਆਂ ਸੇਮ ਬਣ ਗਈਆਂ। ਹੋ ਗਿਆ ਇੱਕ ਤਰੀਕਾ। ਹੁਣ ਅਸੀਂ ਦੂਜੇ ਤਰੀਕੇ ਨਾਲ ਦੇਖਦੇ ਹਾਂ। ਅਗਰ ਤੁਹਾਨੂੰ ਇਹ ਤਰੀਕਾ ਥੋੜਾ ਔਖਾ ਲੱਗਿਆ ਤਾਂ ਦੂਜਾ ਤਰੀਕਾ ਬਿਲਕੁਲ ਹੀ ਸੌਖਾ ਹੈ। ਤਾਂ ਆਪਾਂ ਹੁਣ ਉਹ ਦੂਜੇ ਤਰੀਕੇ ਨਾਲ ਦੋਨੇ ਹੀ ਅਸੀਂ ਕਿਨਾਰੇ ਇੱਕੋ ਜਿਹੇ ਕਿੱਦਾਂ ਬਣਾਉਣੇ ਆ, ਉਹ ਆਪਾਂ ਦੇਖਦੇ ਹਾਂ। ਬੰਦ ਕਰਨਾ ਤੇ ਸ਼ੁਰੂ ਕਰਨਾ ਦੋਨੇ ਹੀ ਸਾਡੇ ਸੇਮ, ਦੇਖੋ ਦੋਨੇ ਸਾਡੇ ਸੇਮ ਚੇਨ ਆ ਗਈ। ਇਸ ਤਰ੍ਹਾਂ ਤੁਸੀਂ ਬੰਦ ਜਿਹੜੇ ਮਰਜ਼ੀ ਤਰੀਕੇ ਨਾਲ ਇੱਧਰੋਂ ਕਰੋਗੇ, ਉਸੇ ਤਰੀਕੇ ਨਾਲ ਅਸੀਂ ਇੱਧਰੋਂ ਕਰ ਲੈਣਾ। ਤਾਂ ਹੋ ਗਏ ਸਾਡੇ ਦੋਨੇ ਤਰੀਕੇ ਇੱਕੋ ਜਿਹੇ। ਫਿਰ ਆਉਂਦੇ ਹੁਣ ਅਸੀਂ ਆਪਣੇ ਦੂਜੇ ਤਰੀਕੇ ਤੇ। ਦੂਜੇ ਤਰੀਕੇ ਲਈ ਕੀ ਹੈ ਵੀ ਅਸੀਂ ਲਵਾਂਗੇ ਡਬਲ, ਇੱਦਾਂ ਸਾਨੂੰ ਡਬਲ ਸਿਲਾਈ ਲੈਣੀ ਪੈਣੀ ਹੈ। ਡਬਲ ਸਿਲਾਈ ਲੈਣ ਤੋਂ ਬਾਅਦ ਅਸੀਂ ਜਿਹੜੇ ਕੁੰਡੇ ਪਾਣੇ ਆ, ਅਸੀਂ ਇੱਦਾਂ ਹੀ ਪਾ ਲੈਣੇ ਆ। ਆਹ ਵਾਲੇ ਡਬਲ ਸਿਲਾਈ ਲੈ ਕੇ ਅਸੀਂ ਇੱਦਾਂ ਹੀ ਕੁੰਡੇ ਪਾ ਲੈਣੇ ਇੱਦਾਂ। ਠੀਕ ਹੈ, ਚਲੋ ਅਸੀਂ ਇੰਨਾ ਕੀ ਕੁੰਡੇ ਪਾਣੇ। ਇਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਆਪਣਾ ਬੁਣਦੇ ਉੱਦਾਂ ਅਸੀਂ ਬੁਣ ਲੈਣਾ। ਠੀਕ ਹੈ, ਬੁਣਨ ਤੋਂ ਪਹਿਲਾਂ ਅਸੀਂ ਇੱਕ ਸਿਲਾਈ ਨੂੰ ਕੱਢ ਲੈਣਾ, ਸਿਲਾਈ ਨੂੰ ਕੱਢ ਲੈਣਾ ਅਸੀਂ। ਆ ਲਓ, ਇੱਦਾਂ ਅਸੀਂ ਇੱਕ ਸਿਲਾਈ ਕੱਢ ਲਈ ਤੇ ਹੁਣ ਅਸੀਂ ਇੱਥੋਂ ਆਪਣਾ ਬੁਣ ਲੈਣਾ।
ਬਸ ਇੱਦਾਂ ਹੀ ਸਿੰਪਲ ਅਸੀਂ ਆ ਦੇਖੋ ਇੱਕ ਇੱਕ ਕੁੰਡੇ ਨੂੰ ਇੱਦਾਂ ਹੀ ਬੁਣਦੇ ਚਲੇ ਜਾਣਾ ਉੱਪਰ ਤੱਕ। ਠੀਕ ਹੈ, ਇੱਦਾਂ ਹੀ ਬੁਣਦੇ ਅਸੀਂ ਥੋੜ੍ਹਾ ਜਿਹਾ ਬੁਣ ਬਣਾ ਲੈਂਦੇ ਇਹਨੂੰ, ਬਣਾ ਕੇ ਫਿਰ ਅਸੀਂ ਅੱਗੋਂ ਦੇਖਦੇ ਵੀ ਅੱਗੋਂ ਅਸੀਂ ਇਹਨੂੰ ਕਿੱਦਾਂ ਬਣਾਉਣਾ। ਫਿਰ ਦੇਖੋ ਅਸੀਂ ਇਹ ਸਾਈਡ ਫਿਰ ਜਿਸ ਤਰ੍ਹਾਂ ਵੀ ਤੁਸੀਂ ਬੰਦ ਕਰਨੀ ਹੈ ਕਰ ਲੈਣੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਸਿੰਪਲ ਦੱਸਿਆ ਸੀ, ਆਪਾਂ ਸਿੰਪਲ ਹੀ ਬੰਦ ਕਰਕੇ ਦੇਖਾਂਗੇ। ਸਾਡਾ ਪ੍ਰੋਜੈਕਟ ਮੰਨ ਲਓ ਪੂਰਾ ਹੋ ਗਿਆ ਤਾਂ ਅਸੀਂ ਆਪਣਾ ਬਾਈਂਡ ਆਫ ਕਰ ਰਹੇ ਹਾਂ। ਜਲਦੀ ਜਲਦੀ ਆਪਣਾ ਇਹ ਵਾਲਾ ਬਾਈਂਡ ਆਫ ਕਰਕੇ ਆਉਂਦੇ ਹਾਂ ਅਸੀਂ ਆਪਣੀ ਦੂਜੀ ਸਾਈਡ। ਇਹਦੇ ਲਈ ਸਾਨੂੰ ਸਰਕੂਲਰ ਨੀਡਲ ਦੀ ਹੀ ਲੋੜ ਪਏਗੀ, ਉਸ 'ਤੇ ਹੀ ਸਾਡੇ ਇਹ ਕੁੰਡੇ ਠੀਕ ਆਉਣੇ ਆ। ਇਹ ਕਰ ਲਿਆ ਅਸੀਂ ਬਾਈਂਡ ਆਫ। ਤੇ ਹੁਣ ਅਸੀਂ ਕਰਦੇ ਹਾਂ ਦੂਜੀ ਸਾਈਡ ਵੀ। ਦੇਖੋ, ਇੱਕ ਸਾਈਡ ਸਾਡੀ ਹੋ ਗਈ ਬਾਈਂਡ ਆਫ। ਦੇਖੋ, ਦੂਜੇ ਅਸੀਂ ਕੁੰਡੇ ਇੱਦਾਂ ਹੀ ਇੱਥੇ ਰੱਖੇ ਹੋਏ ਸੀ। ਆ ਦੇਖੋ, ਅਸੀਂ ਹੁਣ ਇਹਨਾਂ ਨੂੰ ਕੀ ਕਰਨਾ, ਆ ਦੇਖੋ ਇੱਦਾਂ ਹੀ ਜਿਹੜੇ ਸਾਡੇ ਸਰਕੂਲਰ ਨੀਡਲ ਇਹਨੂੰ ਕੱਢ ਕੇ ਅਸੀਂ ਇੱਦਾਂ ਲਿਆਉਣਾ, ਲਿਆ ਕੇ ਅਸੀਂ ਇਹ ਵਾਲੇ ਕੁੰਡੇ ਆਪਣੇ ਇੱਦਾਂ ਹੀ ਆ ਦੇਖੋ ਸਾਡੇ ਸਿਲਾਈ ਤੇ ਆ ਗਏ। ਬਸ ਅਸੀਂ ਇਹਨਾਂ ਨੂੰ ਹੁਣ ਜਿਸ ਤਰ੍ਹਾਂ ਅਸੀਂ ਇਹ ਬੰਦ ਕੀਤੇ, ਇੱਦਾਂ ਹੀ ਅਸੀਂ ਇਹ ਵਾਲੀ ਸਾਈਡ ਬੰਦ ਕਰ ਦੇਣੀ ਆ। ਕੁਛ ਵੀ ਨਹੀਂ ਕਰਨਾ, ਸਿੰਪਲ ਸਾਈਡ ਇੱਦਾਂ ਹੀ ਬੰਦ ਕਰ ਦੇਣੀ। ਲਓ ਜੀ, ਦੂਜੀ ਸਾਈਡ ਵੀ ਅਸੀਂ ਇੱਦਾਂ ਹੀ ਬੰਦ ਕਰ ਲਈਏ ਤੇ ਸਾਨੂੰ ਕੁੰਡੇ ਨਹੀਂ ਕੱਢਣੇ ਪਏ, ਕਿਉਂਕਿ ਇਹ ਕੁੰਡੇ ਅਸੀਂ ਪਹਿਲਾਂ ਹੀ ਪਾਏ ਇਸ ਤਰ੍ਹਾਂ ਕਿ ਸਾਡੇ ਇੱਧਰ ਕੁੰਡਿਆਂ ਦੇ ਇੱਕ ਸਿਰਾ ਰਹਿ ਗਿਆ ਸੀ। ਬਸ ਇਹਨਾਂ ਨੂੰ ਅਸੀਂ ਸਿਲਾਈ ਤੇ ਪਾਇਆ ਤੇ ਪਾ ਕੇ ਕਰ ਲਿਆ ਬੰਦ। ਤੇ ਇਹ ਵੀ ਸਾਡੀ ਸਟਾਰਟਿੰਗ ਤੇ ਐਂਡ ਦੋਨੇ ਹੀ ਸੇਮ ਹੋ ਗਏ।
ਬੰਦ ਕਰਨ ਦਾ ਤਰੀਕਾ ਜਿੱਦਾਂ ਤੁਹਾਨੂੰ ਮੈਂ ਬਾਰ-ਬਾਰ ਦੱਸ ਰਹੀ ਹਾਂ ਵੀ ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਸਿਰਫ ਆਪਾਂ ਇਹੀ ਦੇਖਿਆ ਵੀ ਨੀਚੇ ਤੇ ਉੱਪਰ ਦੋਨੇ ਹੀ ਚੀਜ਼ਾਂ ਸਾਡੀ ਇੱਕੋ ਜਿਹੀਆਂ ਕਿੱਦਾਂ ਬਣਦੀਆਂ ਨੇ। ਲਓ ਜੀ, ਆ ਗਏ ਅਸੀਂ ਹੁਣ ਐਂਡ 'ਚ। ਫਿਰ ਅਸੀਂ ਆਪਣੇ ਨੂੰ ਧਾਗੇ ਨੂੰ ਫੇਰ ਕੱਢ ਲਵਾਂਗੇ। ਲਓ ਦੇਖੋ, ਦੋਨੇ ਸਾਈਡਾਂ ਤੇ ਚੇਨ ਸੇਮ, ਇੱਧਰ ਵੀ ਚੇਨ, ਇੱਧਰ ਵੀ ਚੇਨ ਸੇਮ ਚ ਬਣ ਗਿਆ ਦੋਨਾਂ ਸਾਈਡਾਂ ਤੇ। ਸਾਡਾ ਜਿਹੜਾ ਪਹਿਲਾ ਤਰੀਕਾ ਸੀ, ਉਸ 'ਚ ਵੀ ਸਾਡਾ ਇੱਦਾਂ ਹੀ ਦੋਨਾਂ ਸਾਈਡਾਂ ਦੇਖੋ ਸਾਡੀਆਂ ਸੇਮ ਹੀ ਬਣੀਆਂ, ਦੋਨਾਂ ਸਾਈਡਾਂ ਤੇ ਸਾਡਾ ਚੇਨ। ਆ ਦੇਖੋ, ਇਸ 'ਚ ਵੀ ਆ ਦੇਖੋ ਸਾਡੇ ਦੋਨਾਂ ਸਾਈਡਾਂ ਤੇ ਚੇਨ, ਇੱਧਰ ਵੀ ਤੇ ਇੱਧਰ ਵੀ। ਆ ਦੇਖੋ, ਤੇ ਇਸ 'ਚ ਵੀ ਦੇਖੋ ਦੋਨਾਂ ਸਾਈਡਾਂ ਦੇਖੋ ਸਾਡੀਆਂ ਸੇਮ ਚੇਨ, ਇੱਧਰ ਵੀ ਇੱਧਰ ਵੀ। ਤੇ ਹੁਣ ਦੱਸੋ, ਇਹ ਵਾਲੇ ਦੋਨੇ ਤਰੀਕੇ ਤੁਹਾਨੂੰ ਵਧੀਆ ਲੱਗੇ ਕਿ ਨਹੀਂ ਲੱਗੇ? ਤੁਹਾਡੇ ਹੈ ਤਾਂ ਬਹੁਤ ਕੰਮ ਦੀ ਚੀਜ਼, ਹੁਣ ਪਤਾ ਨਹੀਂ ਤੁਹਾਨੂੰ ਲੱਗਦੀ ਹੈ ਕਿ ਨਹੀਂ ਲੱਗਦੀ। ਹਾਂ ਦੇਖੋ, ਦੋਨੇ ਹੀ ਸਾਈਡਾਂ ਸਾਡੀਆਂ ਸੇਮ ਜੰਜੀਰ ਵਾਲੀਆਂ ਇੱਦਾਂ ਬਣ ਜਾਂਦੀਆਂ ਨੇ। ਤੇ ਫਿਰ ਦੇਖੋ, ਇਹ ਵਾਲਾ ਤਰੀਕਾ ਯੂਜ਼ ਕਰਕੇ ਦੇਖੋ ਅਗਰ ਤੁਸੀਂ ਕਿਤੇ ਵੀ ਦੋਨਾਂ ਸਾਈਡਾਂ ਤੁਹਾਨੂੰ ਇੱਕੋ ਜਿਹੀਆਂ ਚਾਹੀਦੀਆਂ ਨੇ, ਤੇ ਕੁੰਡੇ ਪਾਉਣ ਦਾ ਵੀ ਤੇ ਕੁੰਡੇ ਬੰਦ ਕਰਨ ਦੇ ਵੀ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵਾਂ ਕੋਈ ਟੈਕਨੀਕ ਦੇ ਨਾਲ। ਤਦ ਤੁਸੀਂ ਆਪਣਾ ਧਿਆਨ ਰੱਖੋ ਜੀ। ਅਗਰ ਤੁਹਾਨੂੰ ਇਹ ਵਾਲੇ ਤਰੀਕੇ ਵਧੀਆ ਲੱਗੇ ਤਾਂ ਪਲੀਜ਼ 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 ਕਮੈਂਟ ਕਰਕੇ ਦੱਸਿਓ, ਤਾਂ ਮੈਂ ਤੁਹਾਡੇ ਲਈ ਇੱਦਾਂ ਦੀ ਵੀਡੀਓ ਫਿਰ ਹੋਰ ਲੈ ਕੇ ਆਉਂਗੀ। ਚਲੋ ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਤੇ ਇੱਕ ਨਵੀਂ ਚੀਜ਼ ਦੇ ਨਾਲ।